ਉਦੋਂ ਬੀਬੀਆਂ ਕਹਿੰਦੀਆਂ, ਲੜਕੀ ਜਦੋਂ ਵਿਦਿਆ ਹੁੰਦੀ ਹੈ ਨਾ, ਤੇ ਮਲਵਈਆਂ ਦੇ ਮਾਲਵੇ ਵਾਲੇ ਉਦੋਂ ਇਹ ਗਾਉਂਦੇ ਹੁੰਦੇ ਨੇ। ਸਾਡੇ ਜਿਹੜੇ ਪਾਕਿਸਤਾਨੋਂ ਆਏ ਨੇ ਉਹ ਇਦਾਂ ਨਹੀਂ ਗਾਉਂਦੇ। ਸਾਡੇ ਗਾਇਆ ਜਾਂਦਾ ਹੈ, ਮੈਨੂੰ ਰੱਖ ਲੈ ਅੱਜ ਦੀ ਰਾਤ, ਉਦੋਂ ਇਦਾਂ ਗਾਉਂਦੇ। ਜਿਵੇਂ ਇੱਕ ਮਿੰਟ ਰੁਕੀ, ਉਹ ਗਾਣਗੀਆਂ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਬਾਬਲਾ। ਉਹ ਇਦਾਂ ਗਾਉਂਦੇ। ਜੋ ਧੀ ਵਿਦਿਆ ਹੁੰਦੀ ਹੈ ਨਾ, ਸਾਡੇ ਮਾਲਵੇ ਵਾਲੇ ਇਦਾਂ ਗਾਉਂਦੇ। ਫਿਰ ਅੱਗੋਂ ਇੱਕ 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 ਲੜਕੀਆਂ ਇਦਾਂ ਗਾਉਂਦੀਆਂ ਨੇ, ਉਹ ਗਾਉਂਦੀਆਂ ਨੇ, ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਨੂੰ ਰੱਖ ਲੈ ਬਾਬਲਾ। ਜਦੋਂ ਤੁਰਨ ਲੱਗਦੀ ਹੈ ਤੇ ਇੱਕ ਪਾਸਾ ਬੋਲਦਾ, ਨੀ ਮੈਂ ਸੱਜਣ ਮੰਗਾਏ ਆਪ ਨੀ ਕਿਵੇਂ ਰੱਖ ਲਾਂ ਧੀਏ। ਮੈਂ ਆਪ ਬੁਲਾਏ ਐ, ਬਰਾਤ ਮੈਂ ਸੱਦੀ ਐ, ਮੈਂ ਤੈਨੂੰ ਘਰੇ ਕਿਵੇਂ ਰੱਖ ਲਾਂ। ਸਾਡੇ ਮਾਲਵੇ ਵਾਲੇ ਇਦਾਂ, ਸਾਡੇ ਪਾਕਿਸਤਾਨੋਂ ਆਏ ਲੋਕ ਇਦਾਂ ਗਾਉਂਦੇ। ਤੇ ਮਲਵਈਆਂ ਦੇ ਵਿੱਚ ਰਿਵਾਜ ਹੈ, ਉਹ ਕਹਿੰਦੇ ਨੇ, ਧੀਏ ਛੱਡ ਨੀ ਪੀੜੀ ਦਾ ਪਾਵਾ ਤੇ ਸਾਡਾ ਨਹੀਂ ਓ ਦਾਵਾ। ਅੱਗੇ ਲੈ ਨੀ ਚੱਲੇ, ਧੀਏ ਛੱਡ ਦੇ ਪੀੜੀ ਦਾ ਤੇ ਸਾਡਾ ਨਹੀਂ ਓ ਦਾਵਾ, ਜੋਰਾਂ ਵਾਲੇ ਲੈ ਨੀ। ਇਹ ਨਾ ਪਾਵਾ ਛੱਡ ਦਿੰਦੀਆਂ। ਅੱਜ ਕੱਲ ਇਦਾਂ ਨਹੀਂ ਚੱਲਦਾ, ਪਰ ਜਦੋਂ ਅਰਥੀ ਜਾਂਦੀ ਨਾ, ਇਹ ਉਦੋਂ ਢੁੱਕਦੀ, ਉਦੋਂ ਫਿਰ ਬੰਦਾ ਕਹਿੰਦਾ ਵੀ ਸਾਡਾ ਕੋਈ ਜ਼ੋਰ ਨਹੀਂ। ਕੱਲ ਮੇਰੀ ਨਾਨੀ ਵਾਜਾਂ ਮਾਰਦੀ ਸੀ, ਮੇਰੀ ਧੀ ਚੱਲੀ। ਉਹਨੇ ਦੋ ਵਾਰੀ ਧੀ ਤੋਰੀ। ਕਿਸੇ ਦੀ ਜ਼ਿੰਦਗੀ 'ਚ ਇਦਾਂ ਦਾ ਟਾਈਮ ਨਹੀਂ ਆਉਣਾ ਚਾਹੀਦਾ। ਧੀ ਇੱਕ ਵਾਰੀ ਤੋਰੀ ਉਹਨੇ ਦੋ ਵਾਰੀ ਤੋਰੀ। ਇੱਕ ਵਾਰੀ ਉਹਨੇ ਵਿਆਹ ਕੇ ਤੋਰੀ, ਇੱਕ ਤੇ ਉਦਣ ਤੋਰੀ। ਇਹ ਤੇ ਹਰ ਮਾਂ ਚਾਹੁੰਦੀ ਮੈਂ ਧੀ ਤੋਰਾਂ, ਪਰ ਇੱਕ ਵਾਰੀ ਕੱਲ ਉਹਨੇ ਧੀ ਆਪਣੀ ਅਰਥੀ ਜਦੋਂ ਤੁਰੀ, ਲੱਕੜਾਂ ਵੱਲ ਨੂੰ ਤੋਰੀ, ਇਹ ਵੀ ਤੋਰੀ, ਇਹ ਵੀ ਧੀ ਤੋਰੀ। ਤੇ ਮੈਂ ਤੇ ਅਰਦਾਸ ਕਰਦਾ ਕਦੇ ਕਿਸੇ ਮਾਂ ਪਿਓ ਨੂੰ ਪੁੱਤ ਤੇ ਧੀ ਤੋਰਨੇ ਨਾ ਪੈਣ, ਕਦੇ ਨਾ ਤੋਰਨੇ ਪੈਣ। ਬੜਾ ਔਖਾ ਉਧਰ ਤੇ ਚੱਲ ਜਾਂਦਾ, ਇਹ ਬੜਾ ਔਖਾ ਕੰਮ।
ਕਿਸੇ ਨੂੰ ਨਾ ਤੋਰਨੇ ਪੈਣ, ਨਾ ਭਾਈ ਮਾਪੇ। ਹਾਂ, ਇੱਕ ਸਮਾਂ ਆ ਜਾਂਦਾ, ਬੰਦਾ ਬਜ਼ੁਰਗ ਹੈ, ਬੁਰਾ ਹਾਲ ਸਰੀਰ ਦਾ, ਇੱਕ ਟਾਈਮ ਆ ਜਾਂਦਾ ਹੈ, ਉਹ ਇੱਕ ਸਮਾਂ ਹੁੰਦਾ ਹੈ। ਧੀਆਂ ਤੇ ਲੋਕੀ ਏਅਰਪੋਰਟਾਂ ਤੇ ਤੋਰਦੇ ਨੇ ਮਸਾਂ ਜਦੋਂ ਬਾਹਰ ਪੜ੍ਹਨ ਜਾਂਦੀਆਂ ਨੇ। ਧੀਆਂ ਤੇ ਬਾਹਰ ਪੜ੍ਹਨ ਭੇਜਦੇ ਨੇ ਲੋਕ, ਉਦੋਂ ਨਹੀਂ ਤੋਰ ਸਕਦੇ, ਉਦੋਂ ਵੀ ਔਖਾ ਹੈ। ਫਿਰ ਅੱਗ ਵਾਲੇ ਪਾਸੇ ਨੂੰ ਤੋਰਨਾ, ਜਿੱਥੇ ਅੱਗ ਲੱਗੀ ਹੋਵੇ, ਤਿਆਰੀ ਕੀਤੀ ਹੋਵੇ, ਸਾੜਨ ਚੱਲੇ ਧੀ, ਇਹ ਬੜਾ ਔਖਾ। ਅਸਲ ਤਾਂ ਇਹ ਉੱਥੇ ਹੈ ਵੀ ਜੋਰਾਂ ਵਾਲੇ ਲੈ ਨਹੀਂ ਚੱਲਦੇ। ਧੀਏ ਛੱਡ ਦੇ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਦਾਅਵਾ। ਹੁਣ ਸਾਡਾ ਦਾਅਵਾ ਹੀ ਕੋਈ ਨਹੀਂ। ਆ ਦੂਜੇ ਕਿਵੇਂ ਲੈ ਜਾਣਗੇ? ਧੀ ਕਹਿ ਦਵੇ ਮੈਂ ਨਹੀਂ ਜਾਣਾ। ਅੱਜ ਕੱਲ ਜ਼ਮਾਨਾ ਇਦਾਂ ਦਾ, ਮੁੰਡਾ ਬਰਾਤ ਲੈ ਕੇ ਆਇਆ ਹੋਵੇ ਤੇ ਕਹਿਣ ਸਾਨੂੰ ਦਾਜ ਚਾਹੀਦਾ, ਤੇ ਧੀ ਕਵੇ ਮੈਂ ਨਹੀਂ ਜਾਣਾ ਦਾਜ ਦੇ ਲੋਭੀਆਂ ਵੱਲ, ਜਿੰਨਾ ਚਿਰ ਗੱਡੀ ਨਹੀਂ ਦਿੰਦੇ ਓਨਾ ਚਿਰ ਅਸੀਂ ਆਨੰਦ ਕਾਰਜ ਨਹੀਂ ਕਰਾਉਣੇ। ਕੁੜੀ ਕਵੇ ਮੈਂ ਨਹੀਂ ਕਰਾਉਣੇ, ਜਾਂ ਭੱਜੋ। ਕੋਈ ਦਾਅਵਾ ਨਹੀਂ ਮੁੰਡੇ ਵਾਲਿਆਂ ਦਾ, ਧੱਕੇ ਨਾਲ ਵੀ ਕੁੜੀ ਕਿਸੇ ਦੀ ਲੈ ਜਾਣਗੇ। ਬੜੀਆਂ ਬਰਾਤਾਂ ਖਾਲੀ ਮੋੜ ਦਿੰਦੀਆਂ ਨੇ ਕੁੜੀਆਂ, ਬਰਾਤਾਂ ਖਾਲੀ ਮੋੜ ਦਿੰਦੀਆਂ। ਪਰ ਇਹ ਇੱਕ ਇਹੋ ਜਿਹਾ ਸਮਾਂ ਹੁੰਦਾ ਜਦੋਂ ਤੁਹਾਡਾ ਕੋਈ ਦਾਅਵਾ ਨਹੀਂ ਚੱਲਦਾ, ਤੁਹਾਡਾ ਕੋਈ ਜ਼ੋਰ ਨਹੀਂ ਚੱਲਦਾ, ਤੁਸੀਂ ਕੁਝ ਨਹੀਂ ਕਰ ਸਕਦੇ। ਇੱਕ ਗੱਲ ਹੋਰ, ਭਾਵੇਂ ਕੋਈ ਹੋਵੇ ਦੁਨੀਆ ਦਾ ਵੱਡੇ ਤੋਂ ਵੱਡਾ ਬੰਦਾ, ਇੱਥੇ ਸਾਰੇ ਇੱਕ ਨੇ। ਇਸੇ ਕਰਕੇ ਪੜ੍ਹਦੇ, ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਵਡਾਨੀ ਰੇ। ਰਾਜਾ ਤੇ ਪਰਜਾ ਸਭ ਬਰਾਬਰ ਇੱਕ ਥਾਂ ਤੇ ਹੋ ਜਾਂਦੇ ਨੇ ਜਦੋਂ ਮੌਤ ਆਉਂਦੀ ਹੈ। ਕੋਈ ਵੱਡਾ ਛੋਟਾ ਨਹੀਂ ਰਹਿੰਦਾ। ਇਸੇ ਕਰਕੇ ਕੁਦਰਤ ਦੇ ਵਿਧਾਨ ਨੂੰ ਆਪਾਂ ਕਹਿੰਦੇ ਨੇ ਇਹਦੇ ਤੋਂ ਉੱਪਰ ਕੁਛ ਨਹੀਂ। ਇੱਕ ਕੁਦਰਤ ਦਾ ਵਿਧਾਨ ਇਦਾਂ ਦਾ ਹੈ, ਤੁਸੀਂ ਕਹਿ ਨਹੀਂ ਸਕਦੇ ਵੀ ਆ ਮਹਾਰਾਜਾ ਹੈ, ਮਹਾਰਾਜੇ ਨੂੰ ਵੀ ਆਪਣੀ ਮਾਂ ਨੂੰ ਤੋਰਨਾ ਪੈਣਾ। ਅਸੀਂ ਗਰੀਬ ਆ ਜੀ, ਅਸੀਂ ਕੁੱਲੀਆਂ 'ਚ ਰਹਿਣ ਵਾਲੇ ਆ, ਮਹਿਲਾਂ 'ਚ ਰਹਿਣ ਵਾਲਾ, ਮਹਿਲਾਂ ਵਾਲੇ ਨੂੰ ਵੀ ਤੋਰਨਾ ਪਊ, ਕੁੱਲੀਆਂ ਵਾਲੇ ਨੂੰ ਵੀ ਤੋਰਨਾ ਪਊ। ਇਹ ਸਾਰਿਆਂ ਲਈ ਬਰਾਬਰ ਹੈ। ਕਹਿੰਦੇ ਰਾਜਾ ਤੇ ਪਰਜਾ, ਰਾਜਾ ਪਰਜਾ ਸਮ ਕਰ ਮਾਰੈ, ਬਰਾਬਰ ਹੋ ਜਾਂਦੇ ਨੇ। ਇੱਕ ਟਾਈਮ ਇਦਾਂ ਦਾ ਆਉਂਦਾ, ਐਸੋ ਕਾਲ ਵਡਾਨੀ ਰੇ। ਕਾਲ ਇਹੋ ਜਿਹਾ, ਮੌਤ ਇਦਾਂ ਦੀ ਚੀਜ਼ ਹੈ ਜਿੱਥੇ ਰਾਜਾ ਤੇ ਪਰਜਾ ਸਭ ਬਰਾਬਰ ਹੋ ਜਾਂਦੇ, ਸਮ ਹੋ ਜਾਂਦੇ, ਬਰਾਬਰ ਹੋ ਜਾਂਦੇ। ਇਸ ਕਰਕੇ ਇਹ ਸਭ ਤੇ ਸਮਾਂ ਆਉਂਦਾ। ਬਸ ਇਹ ਹੈ ਵੀ ਇਹੋ ਜਿਹੇ ਸਮੇਂ ਨੂੰ ਨਜਿੱਠਣਾ ਪੈਂਦਾ, ਫੇਸ ਕਰਨਾ ਪੈਂਦਾ।
ਬਾਕੀ ਆ ਇੱਕ ਕੁਦਰਤੀ ਗੱਲ ਆ। ਹੁਣ ਅਗਲਾ ਕਹਿੰਦਾ ਜੀ ਰੋਣਾ ਕਾਹਦੇ ਵਾਸਤੇ ਆ? ਨਹੀਂ ਭਾਈ, ਜਦੋਂ ਟਾਹਣੀ ਨਾਲੋਂ ਪੱਤਾ ਟੁੱਟਦਾ ਹੈ, ਉਹਦੇ ਚੋਂ ਵੀ ਪਾਣੀ ਸਿੰਮਦਾ ਹੈ। ਬੰਦਾ ਆਪਣੀ ਮਾਂ ਨਾਲੋਂ ਟੁੱਟੇ, ਪੁੱਤ ਨਾਲੋਂ ਟੁੱਟੇ, ਉਦੋਂ ਫਿਰ ਇਹ ਤੇ ਕੁਦਰਤੀ ਗੱਲ ਹੁੰਦੀ ਹੈ। ਹੁਣ ਤੇ ਸਪਰੈਸ ਕਰੀ ਜਾਈਏ, ਹੁਣ ਮੈਂ ਕਹਾਂ ਮੈਂ ਭੈੜਾ ਲੱਗਦਾ, ਨਹੀਂ ਭਾਈ, ਹੱਸਣ ਵੇਲੇ ਹੱਸਾਂਗੇ। ਅੱਜ ਸਮਾਂ ਇਦਾਂ ਦਾ, ਫਿਰ ਬੰਦੇ ਦਾ ਰੋਣਾ ਵੀ ਆ ਜਾਂਦਾ। ਹਾਂ, ਉਦੋਂ ਮਾੜੀ ਗੱਲ ਹੋਏਗੀ ਜੇ ਮੈਂ ਰੋਂਦਾ ਹੀ ਰਵਾਂ। ਉਦੋਂ ਪ੍ਰੋਬਲਮ ਪੈ ਜਾਏਗੀ ਜਦੋਂ ਤੁਸੀਂ ਰੋਂਦੇ ਹੀ ਰਹੋਗੇ। ਤੁਹਾਡੇ ਦਿਮਾਗ ਤੇ ਪੈ ਗਿਆ ਨਾ, ਮਾਇਆ ਪੈ ਗਈ, ਹੁਣ ਤੁਹਾਡਾ ਦਿਮਾਗ ਇੱਕੋ ਪਾਸੇ ਚੱਲੀ ਜਾਂਦਾ। ਰੋਵੋ, ਪਰ ਸਦਾ ਹੀ ਰੋਏਗਾ ਫਿਰ ਮਾੜਾ ਹੈ। ਰੋਣ ਵੇਲੇ ਰੋਣਾ ਪੈਣਾ ਹੈ, ਹੱਸਣ ਵੇਲੇ ਹੱਸਣਾ ਪੈਣਾ। ਹੱਸ, ਜੇ ਸਦਾ ਹੀ ਹੱਸਦਾ ਰਵੇ ਫਿਰ ਵੀ ਕਮਲਾ ਲੱਗੇਗਾ। ਤੁਹਾਨੂੰ ਜ਼ਿੰਦਗੀ ਦੇ ਸਾਰੇ ਤਰ੍ਹਾਂ ਦੇ ਰੰਗ ਨੇ, ਜ਼ਿੰਦਗੀ ਬੜੇ ਬਹੁ ਰੰਗੀ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਇਹ ਜ਼ਿੰਦਗੀ ਦੇ ਬੜੇ ਰੰਗ ਹੁੰਦੇ ਐ, ਤੁਹਾਨੂੰ ਸਾਰੇ ਰੰਗ ਵੇਖਣੇ ਪੈਣਗੇ, ਰੰਗ ਮੰਨਣੇ ਪੈਣਗੇ। ਇਦਾਂ ਦੇ ਸਮੇਂ ਨੂੰ ਵੀ ਤੁਹਾਨੂੰ ਨਜਿੱਠਣਾ ਪਏਗਾ ਤੇ ਜਿਵੇਂ ਨਜਿੱਠਣਾ ਚਾਹੀਦਾ ਉਵੇਂ ਨਜਿੱਠੋ। ਜਿਸ ਤਰ੍ਹਾਂ ਦੇ ਇਮੋਸ਼ਨ ਨੇ ਉਵੇਂ ਦੇ ਬਾਹਰ ਆਉਣੇ ਚਾਹੀਦੇ।